ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਲਾਸਟ ਵਿੱਚ ਆਪਾਂ ਕੁਝ ਗਰਮੀਆਂ ਵਾਲੇ ਵੀ ਸੂਟ ਐਡ ਕੀਤੇ ਹੋਏ ਹੁੰਦੇ ਹਨ। ਇਹ ਰਹੇਗਾ ਜੀ ਕ੍ਰਸ਼ ਟਿਸ਼ੂ, ਐਮਬ੍ਰੋਇਡਰੀ ਬਹੁਤ ਹੀ ਸੋਹਣੀ ਕੀਤੀ ਗਈ ਹੈ, ਫੁੱਲ ਐਮਬ੍ਰੋਇਡਰੀ ਰਹੇਗੀ ਇਸ ਦੇ ਉੱਪਰ। ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਵੀ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ ਦਿੱਤੇ ਗਏ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਤੁਸੀਂ ਮੈਚਿੰਗ ਸੂਟ ਵੀ ਬਣਵਾ ਸਕਦੇ ਹੋ ਤੇ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਔਰਗੈਂਜ਼ਾ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਗਿਆ। ਇਹ ਵੀ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ ਤੇ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਤੁਹਾਨੂੰ ਮਿਲ ਜਾਣਗੇ। ਸਾਰੇ ਸੂਟਾਂ ਦੇ ਕਲਰ ਤੁਹਾਨੂੰ ਡਾਰਕ ਹੀ ਮਿਲਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਪਿਓਰ ਕਰੇਪ ਦਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਪ੍ਰੋਪਰ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ, ਜੈਪੁਰੀ ਦੁਪੱਟਾ ਮਿਲੇਗਾ। ਪ੍ਰਾਈਸ ਇਸ ਦਾ ਉੱਪਰ ਮੈਂਸ਼ਨ ਆਪਾਂ ਕਰ ਦਿੱਤਾ ਹੈ। ਕੋਈ ਵੀ ਕਲਰ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਪਿਓਰ ਡੋਲਾ ਸਿਲਕ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਇਹਦੇ ਵਿੱਚ ਵੀ ਕੰਮ ਕੀਤਾ ਗਿਆ ਹੈ, ਪ੍ਰਿੰਟ ਬਹੁਤ ਹੀ ਸੋਹਣਾ ਦਿੱਤਾ ਗਿਆ ਹੈ। ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ, ਮੈਚਿੰਗ ਸੂਟ ਬਣਵਾ ਸਕਦੇ ਹੋ। ਦੁਪੱਟਾ ਇਸ ਦੇ ਨਾਲ ਤੁਸੀਂ ਡਾਈ ਕਰਵਾ ਕੇ, ਉਸ ਦੇ ਉੱਪਰ ਲੈਸ ਲਗਾ ਕੇ ਬਹੁਤ ਹੀ ਸੋਹਣਾ ਇੱਕ ਹੈਵੀ ਸੂਟ ਬਣਾ ਕੇ ਤਿਆਰ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜਾ ਅਗਲਾ ਫੈਬਰਿਕ ਰਹਿਣ ਵਾਲਾ, ਉਹ ਤੁਹਾਨੂੰ ਮਿਲੇਗਾ ਜੀ chinon. Chinon ਦਾ ਫੈਬਰਿਕ ਰਹੇਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰੇ ਇਹਨਾਂ ਵਿੱਚ ਵੀ ਕਲਰ ਰਹਿਣਗੇ। ਬਹੁਤ ਹੀ ਸੋਹਣਾ ਪ੍ਰਿੰਟ ਇਹਨਾਂ ਵਿੱਚ ਦਿੱਤਾ ਗਿਆ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਹ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਸੂਟ ਬਣਾ ਸਕਦੇ ਹੋ। ਮੈਚਿੰਗ ਸੂਟ ਜੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਸੂਟ ਵੀ ਬਣਾ ਸਕਦੇ ਹੋ। ਅਗਰ ਤੁਸੀਂ ਇਹ ਆਲ ਓਵਰ ਸੂਟ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਲ ਓਵਰ ਸੂਟ ਵੀ ਬਣਵਾ ਸਕਦੇ ਹੋ। ਅਗਲੇ ਸੂਟ ਰਹਿਣਗੇ ਜੀ ਕਾਟਨ ਦੇ, ਬਹੁਤ ਹੀ ਵਧੀਆ ਕਾਟਨ ਹੈ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਸਾਰੇ ਸੂਟਾਂ ਦੀ ਤੁਹਾਨੂੰ ਫ੍ਰੀ ਮਿਲੇਗੀ। ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।